ਤੁਸੀਂ ਦੇਖਦੇ ਹੋ ਦੇਸ਼ ਦੁਨੀਆ ਚੈਨਲ। ਅੱਜ ਆਪਾਂ ਤੁਹਾਨੂੰ ਦੇਸ਼ ਦੁਨੀਆ ਦੀ ਟੀਮ ਜੰਡਿਆਲਾ ਗੁਰੂ ਹਲਕੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਦੀ ਯੋਗ ਅਗਵਾਈ ਹੇਠ ਇੱਕ ਮਾਨ ਸਮਾਰੋਹ ਸਮਾਰੋਹ ਰੱਖਿਆ ਗਿਆ। ਇਹ ਸਮਾਰੋਹ ਜੋ ਦਸਵੀਂ ਅਤੇ ਬਾਰ੍ਹਵੀਂ ਕਲਾਸ ਦੇ ਵੱਖ-ਵੱਖ ਵਿਦਿਆਰਥੀਆਂ ਨੇ ਨੱਬੇ ਪਰਸੈਂਟ ਤੋਂ ਵੱਧ ਨੰਬਰ ਪ੍ਰਾਪਤ ਕੀਤੇ ਹਨ, ਉਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ, ਉਹਨਾਂ ਨਾਲ ਖੁਸ਼ੀ ਸਾਂਝੀ ਕਰਨ ਵਾਸਤੇ ਅਤੇ ਉਹਨਾਂ ਨੂੰ ਹੋਰ ਉਤਸ਼ਾਹਤ ਕਰਨ ਵਾਸਤੇ ਅੱਜ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ। ਇਸ ਸਮਾਰੋਹ ਵਿੱਚ ਜਿੱਥੇ ਵੱਖ-ਵੱਖ ਪ੍ਰਾਈਵੇਟ ਅਤੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ, ਉੱਥੇ ਹੀ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਨੇ ਇਸ ਸਮਾਰੋਹ ਵਿੱਚ ਪਹੁੰਚ ਕੇ ਕਾਫੀ ਖੁਸ਼ੀ ਉਜਾਗਰ ਕੀਤੀ। ਇਸ ਮੌਕੇ ਆਪਾਂ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਅਤੇ ਇਸ ਦੇ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਇਸ ਮੌਕੇ ਕੀ ਕਹਿਣਾ ਚਾਹੁੰਦੇ ਹਨ। ਤੁਸੀਂ ਜੁੜੇ ਰਹਿਣਾ ਦੇਸ਼ ਦੁਨੀਆ ਚੈਨਲ ਨਾਲ। ਮੈਂ ਹਾਂ ਤੁਹਾਡਾ ਆਪਣਾ ਰਾਮ ਸ਼ਰਨਜੀਤ ਸਿੰਘ।
ਸੀ ਆ, ਸੀ ਬੀ ਐਸ ਈ ਆ, ਪੀ ਐਸ ਈ ਬੀ ਆ, ਉਹਨਾਂ ਦੇ ਬੱਚਿਆਂ ਨੇ ਦਸਵੀਂ ਅਤੇ ਬਾਰ੍ਹਵੀਂ ਦੇ ਵਿੱਚੋਂ ਜਿਨ੍ਹਾਂ ਦੇ ਵੀ ਅਬਵ ਨਾਈਨਟੀ ਪਰਸੈਂਟ ਮਾਰਕਸ ਜਿਨ੍ਹਾਂ ਨੇ ਪ੍ਰਾਪਤ ਕੀਤੇ ਨੇ, ਉਹਨਾਂ ਨੂੰ ਅੱਜ ਇੱਥੇ ਜੰਡਿਆਲਾ ਗੁਰੂ ਦੇ ਵਿੱਚ ਜੈ ਰਿਜ਼ੋਰਟ ਦੇ ਵਿੱਚ ਬੁਲਾ ਕੇ ਅਤੇ ਉਹਨਾਂ ਦਾ ਸਨਮਾਨ ਕੀਤਾ ਗਿਆ। ਔਰ ਸਾਡੇ ਜ਼ਿਲ੍ਹੇ ਦੇ ਜ਼ਿਲ੍ਹੇ ਦਾ ਪ੍ਰਸ਼ਾਸਨ, ਸਮੁੱਚਾ ਪ੍ਰਸ਼ਾਸਨ ਜਿਹੜਾ ਆ, ਉਹ ਸਾਡੇ ਕੋਲ ਇੱਥੇ ਪਹੁੰਚਿਆ। ਸਾਡੇ ਡੀ ਸੀ ਮੈਮ ਸਾਕਸ਼ੀ ਸ਼ਾਨ ਸਾਹਨੀ ਜੀ, ਸਾਡੇ ਡੀ I ਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ, ਸਾਡੇ ਸੀ ਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਐਸ ਪੀ ਡੀ ਅਦਿੱਤਿਆ ਵਾਰੀਅਰ ਜੀ, ਜਸਨੂਰ ਜਸਨੂਰ ਜਸਰੂਪ ਜਸਰੂਪ ਜੀ ਆਈ ਪੀ ਐਸ, ਸਾਡੇ ਪੀ ਸੀ ਐਸ ਸਰਦਾਰ ਖੁਸ਼ਪ੍ਰੀਤ ਸਿੰਘ ਜੀ, ਹੋਰ ਵੀ ਸਾਡੇ ਜਿਹੜੇ ਨੇ ਡੀ ਓ ਸਾਹਿਬਾਨ, ਸਿੱਖਿਆ ਵਿਭਾਗ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਔਰ ਮੈਂ ਖਾਸ ਤੌਰ 'ਤੇ ਇੱਥੇ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਸਾਡੇ ਜੰਡਿਆਲਾ ਗੁਰੂ ਹਲਕੇ ਦੇ ਕੁੱਲ ਚਾਰ ਸੌ ਸੈਂਤੀ ਬੱਚੇ ਨੇ ਜਿਨ੍ਹਾਂ ਨੇ ਅਬਵ ਨਾਈਨਟੀ ਪਰਸੈਂਟ ਤੋਂ ਮਾਰਕਸ ਜਿਹੜੇ ਨੇ ਉਹ ਹਾਸਲ ਕੀਤੇ ਨੇ। ਔਰ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਨੇ, ਵਧਾਈਆਂ ਦਿੱਤੀਆਂ ਨੇ। ਔਰ ਇਹ ਕੰਮ ਅਸੀਂ ਦੋ ਹਜ਼ਾਰ ਤੇਈ ਤੋਂ ਜਿਹੜਾ ਉਹ ਕਰਦੇ ਆ ਰਹੇ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਵੀ ਫੰਕਸ਼ਨ ਕੀਤਾ ਸੀਗਾ ਦਸਵੀਂ ਬਾਰ੍ਹਵੀਂ ਦੇ ਬੱਚਿਆਂ ਦਾ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਇਸ ਚੀਜ਼ ਨੂੰ ਲੈ ਕੇ। ਔਰ ਉਦੋਂ ਵੀ ਸਾਡੇ ਕੋਲ ਢਾਈ ਕੁ ਸੌ ਬੱਚਾ ਨਿਕਲਿਆ ਸੀਗਾ ਅੱਸੀ ਪਰਸੈਂਟ ਤੋਂ ਵੱਧ। ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਕੀਤਾ ਸੀਗਾ, ਦੋ ਸੌ ਬਹੱਤਰ ਬੱਚੇ ਨਿਕਲੇ ਸੀਗੇ। ਇਸ ਵਾਰੀ ਗਿਣਤੀ ਕਾਫੀ ਵਧੀ ਆ। ਸੋ ਸਾਨੂੰ ਇਸ ਗੱਲ 'ਤੇ ਤਸੱਲੀ ਆ ਕਿ ਸਾਡਾ ਸਿੱਖਿਆ ਵਿਭਾਗ ਜਿਹੜਾ ਆ, ਉਹਦੀ ਮਿਹਨਤ ਸਦਕਾ, ਸਾਡੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਦੀ ਮਿਹਨਤ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਸਾਡਾ ਵਿਭਾਗ ਆ ਬਹੁਤ ਤਰੱਕੀ ਕਰ ਰਿਹਾ। ਔਰ ਅੱਜ ਇਹ ਬੱਚੇ ਸਨਮਾਨ ਲੈ ਕੇ ਬਹੁਤ ਖੁਸ਼ ਨੇ ਔਰ ਨਾਲ ਇਹਨਾਂ ਨੂੰ ਇੱਕ ਮੋਟੀਵੇਸ਼ਨ ਮਿਲੀ ਆ ਕਿ ਅਸੀਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੱਡੀਆਂ ਨੌਕਰੀਆਂ 'ਤੇ ਪਹੁੰਚੀਏ।
ਸਰ, ਸਿੱਖਿਆ ਵਿਭਾਗ ਦੇ ਖੇਤਰ ਨੂੰ ਉੱਚਾ ਚੁੱਕਣ ਵਾਸਤੇ ਜੰਡਿਆਲਾ ਹਲਕੇ ਦੇ ਵਿੱਚ ਪੋਲੀਟੈਕਨੀਕਲ ਕਾਲਜ ਖੁੱਲ੍ਹਣ ਜਾ ਰਿਹਾ ਵਾ, ਉਹਦੇ ਵਿੱਚ ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੋਏਗਾ?
ਆ ਦੇਖੋ, ਪੋਲੀਟੈਕਨਿਕਲ ਕਾਲਜ ਜਿਹੜਾ ਜੰਡਿਆਲਾ ਗੁਰੂ ਦੇ ਵਿੱਚ, ਜੰਡਿਆਲਾ ਹਲਕੇ ਦੇ ਵਿੱਚ ਮਨਜ਼ੂਰ ਕਰ ਦਿੱਤਾ ਗਿਆ, ਪੈਸੇ ਸਾਡੇ ਕੋਲ ਆ ਗਏ ਨੇ। ਆ ਜਿਹੜਾ ਮੱਲੀਆਂ ਦੇ ਸਾਹਮਣੇ ਤੁਹਾਨੂੰ ਪਤਾ ਹੋਊਗਾ ਪਿੰਡ ਬਾਲੀਆ ਮੰਝਪੁਰ, ਉੱਥੇ ਸਾਨੂੰ ਜ਼ਮੀਨ ਵੀ ਜਿਹੜੀ ਮਿਲ ਗਈ ਆ ਔਰ ਕੁਝ ਸਮੇਂ ਬਾਅਦ ਅਸੀਂ ਉੱਥੇ ਜਿਹੜਾ ਆ ਉਹਦੀ ਕੰਸਟਰਕਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿਆਂਗੇ। ਮੈਨੂੰ ਆਸ ਆ ਕਿ ਨੈਕਸਟ ਈਅਰ ਦੇ ਵਿੱਚ ਅਸੀਂ ਉੱਥੇ ਆਪਣੇ ਬੱਚਿਆਂ ਦੀ ਐਡਮਿਸ਼ਨ ਜਿਹੜੀ ਆ ਉਹ ਕਰਾਂਗੇ। ਇਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਟੈਕਨੀਕਲ ਐਜੂਕੇਸ਼ਨ ਇਸ ਵੇਲੇ ਸਮੇਂ ਦੀ ਜਿਹੜੀ ਆ ਉਹ ਜ਼ਰੂਰਤ ਆ। ਔਰ ਸਾਡੇ ਕੋਲ ਹੁਣ ਜਿਹੜਾ ਪੋਲੀਟੈਕਨੀਕਲ ਅੰਮ੍ਰਿਤਸਰ ਸੀਗਾ ਉਹ ਦੂਰ ਵੀ ਆ ਔਰ ਐਡਮਿਸ਼ਨ ਵੀ ਜਿਹੜੀ ਆ ਉਹ ਕਈ ਵਾਰੀ ਪੇਂਡੂ ਇਲਾਕਿਆਂ ਦੇ ਬੱਚੇ ਜਿਹੜੇ ਨੇ ਉੱਥੇ ਜਾਣਾ ਜਾਣਾ ਨਹੀਂ ਚਾਹੁੰਦੇ, ਕੋਈ ਟਰਾਂਸਪੋਰਟੇਸ਼ਨ ਦੀ ਸਮੱਸਿਆ ਹੁੰਦੀ ਆ। ਸੋ ਕਾਫੀ ਸਾਡੇ ਹਲਕੇ ਨੂੰ ਇਸ ਚੀਜ਼ ਦਾ ਜਿਹੜਾ ਕਾਫੀ ਫਾਇਦਾ ਮਿਲੇਗਾ।
ਮੰਤਰੀ ਸਾਹਿਬ, ਪੀਸੀਐਸ ਪੀਸੀਐਸ ਆਈਏਐਸ ਅਧਿਕਾਰੀਆਂ ਨੂੰ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ ਸਰਕਾਰ ਨੇ ਅੱਗੇ ਲਾਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਸੋਹਣੀ ਸੋਚ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਕਿਉਂਕਿ ਅਸੀਂ ਸਕੂਲ ਆਫ ਐਮੀਨੈਂਸ ਜਿਹੜੇ ਨੇ ਉਹ ਵੀ ਅਸੀਂ ਆਈਏਐਸ ਅਤੇ ਆਈ ਪੀ ਐਸ ਅਧਿਕਾਰੀਆਂ ਨੂੰ ਦਿੱਤੇ ਨੇ, ਤਾਂ ਕਿ ਉਹ ਉਹਨਾਂ ਦੇ ਨਾਲ ਉਹਨਾਂ ਨੂੰ ਉਹਨਾਂ ਦੇ ਨਾਲ ਐਕਸਪੀਰੀਅੰਸ ਦੇਖ ਸਕਣ ਕਿ ਉਹ ਕਿਵੇਂ ਬੱਚੇ ਜਿਹੜੇ ਸੀਗੇ ਉਹ ਆਈ ਪੀ ਐਸ ਆਈਏਐਸ ਅਧਿਕਾਰੀ ਬਣੇ ਨੇ, ਔਰ ਉਹਨਾਂ ਤੋਂ ਮੋਟੀਵੇਸ਼ਨ ਲੈਣ। ਔਰ ਜਿੱਥੇ ਜਿੱਥੇ ਗਾਈਡੈਂਸ ਦੀ ਲੋੜ ਆ, ਕਿਉਂਕਿ ਤੁਹਾਨੂੰ ਪਤਾ ਇਹ ਜਿਹੜੇ ਕੰਪੈਟੀਟਿਵ ਐਗਜ਼ਾਮਸ ਹੁੰਦੇ ਨੇ ਇਹਨਾਂ ਦੇ ਵਿੱਚ ਕਾਫੀ ਮਿਹਨਤ ਵੀ ਕਰਨੀ ਪੈਂਦੀ ਆ ਔਰ ਕਾਫੀ ਗਾਈਡੈਂਸ ਦੀ ਲੋੜ ਵੀ ਹੁੰਦੀ ਆ। ਸੋ ਸਾਡੇ ਅਧਿਕਾਰੀ ਸਾਹਿਬਾਨ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਜਿਹੜਾ ਵੀ ਸਕੂਲ ਅਲੋਟ ਹੋਇਆ ਉੱਥੇ ਗਾਈਡੈਂਸ ਦੇਣਗੇ ਔਰ ਸਾਡੇ ਬੱਚੇ ਜਿਹੜੇ ਆ ਉਹਨਾਂ ਦੇ ਵਿੱਚ ਇੱਕ ਜਜ਼ਬਾ ਭਰੂਗਾ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਆਲਾ ਅਫਸਰ ਬਣੀਏ। Thank you.
ਮੇਰਾ ਨਾਮ ਡਾਕਟਰ ਕੁਲਵਿੰਦਰਪਾਲ ਸਿੰਘ ਹੈ ਜੀ, ਪ੍ਰਿੰਸੀਪਲ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ, ਜਿਹੜਾ ਤੇ ਮਿਸ਼ਲ ਸ਼ਹੀਦਾਂ ਤਰਨਾ ਦਲ ਦੀ ਰਹਿਨੁਮਾਈ ਹੇਠ ਚੱਲ ਰਿਹਾ ਹੈ। ਸੋ ਅੱਜ ਅਸੀਂ ਆਏ ਹਾਂ ਜੈ ਰਿਜ਼ੋਰਟ ਦੇ ਵਿੱਚ। ਬੜੀ ਮਾਣ ਦੀ ਗੱਲ ਹੈ ਕਿ ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ ਦੇ ਉਪਰਾਲੇ ਹੇਠ ਜਿਹੜੇ ਉਹਨਾਂ ਦੇ ਮਿਨਿਸਟਰ ਨੇ, ਸਾਡੇ ਇਲਾਕੇ ਦੀ ਆਨ ਬਾਨ ਸ਼ਾਨ ਈਟੀਓ ਸਾਹਿਬ, ਈਟੀਓ ਹਰਭਜਨ ਸਿੰਘ ਜੀ ਅਤੇ ਉਹਨਾਂ ਦੇ ਮਿਸਿਸ ਮੈਡਮ ਸੁਰਿੰਦਰ ਕੌਰ ਜੀ, ਦੋਵੇਂ ਹੀ ਐਜੂਕੇਸ਼ਨ ਫੀਲਡ ਨਾਲ ਜੁੜੇ ਨੇ, ਵਧੀਆ ਅਫਸਰ ਨੇ। ਉਹਨਾਂ ਦੇ ਉਪਰਾਲੇ ਸਦਕਾ ਅੱਜ ਤੀਜਾ ਪ੍ਰੋਗਰਾਮ ਕਰਵਾਇਆ ਗਿਆ ਵਾ, ਜਿਸ ਵਿੱਚ ਜੰਡਿਆਲਾ ਗੁਰੂ ਦੇ ਹਲਕੇ ਦੇ ਨਾਲ ਜਿੰਨੇ ਵੀ ਸਕੂਲ ਪ੍ਰਾਈਵੇਟ, ਪੰਜਾਬ ਬੋਰਡ, ਸਰਕਾਰੀ, ਆਈ C S E, C B S E board ਨਾਲ ਸੰਬੰਧਿਤ ਨੇ, ਉਹ ਸਾਰੇ ਹੀ ਬੋਰਡਾਂ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ, ਜਿਨ੍ਹਾਂ ਬੱਚਿਆਂ ਦੇ ਦਸਵੀਂ ਅਤੇ ਬਾਰ੍ਹਵੀਂ ਦੇ ਵਿੱਚੋਂ ਵਧੀਆ ਨੰਬਰ, ਨੱਬੇ ਪਰਸੈਂਟ ਤੋਂ ਉੱਪਰ ਨੰਬਰ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਏ। ਸੋ ਇਹ ਬਹੁਤ ਵਧੀਆ ਗੱਲ ਆ। ਮੈਨੂੰ ਨਹੀਂ ਲੱਗਦਾ ਕਿ ਹੋਰ ਪੰਜਾਬ ਦੇ ਕਿਸੇ ਵੀ ਹਲਕੇ ਵਿੱਚ, ਕਿਸੇ ਵੀ ਇਲਾਕੇ ਵਿੱਚ ਇਹੋ ਜਿਹੀ ਗੱਲ ਹੁੰਦੀ ਹੋਏਗੀ। ਅਤੇ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਆ ਕਿ ਸਾਡੇ ਕੋਲ ਬੜੇ ਹੋਣਹਾਰ ਸਾਡੇ ਨੇਤਾ ਨੇ, ਪੜ੍ਹੇ ਲਿਖੇ ਪੀ ਸੀ ਐਸ ਅਫਸਰ ਨੇ। ਸੋ ਅਸੀਂ ਮਾਣ ਦੀ ਗੱਲ ਆ ਜੀ। ਸੋ ਬਹੁਤ ਖੁਸ਼ੀ ਹੋਈ, ਮੇਰੇ ਸਕੂਲ ਦੇ ਚਾਰ ਵਿਦਿਆਰਥੀ ਜਿਹਨਾਂ ਨੰਬਰ ਉੱਤੇ ਨੰਬਰ ਆਏ ਨੇ। ਸੋ ਅੱਜ ਮਾਣ ਮਹਿਸੂਸ ਕਰ ਰਹੇ ਹਾਂ ਇੱਥੇ ਆ ਕੇ। ਸੋ ਮੈਂ ਦਿਲੋਂ ਸੀ ਐਮ ਸਾਹਿਬ ਦਾ ਅਤੇ ਈ ਟੀ ਓ ਸਾਹਿਬ ਦਾ ਧੰਨਵਾਦੀ ਹਾਂ, ਜਿਹੜਾ ਇਹੋ ਜਿਹਾ ਉਪਰਾਲਾ ਕਰ ਰਹੇ ਨੇ। ਸੋ ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ ਹਰ ਟਾਈਮ। ਉਹ ਇਹ ਬਹੁਤ ਵਧੀਆ ਗੱਲ ਆ ਜੀ।
ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ।
ਕਿਹੜੇ ਸਕੂਲ ਦੇ ਵਿਦਿਆਰਥੀ ਤੇ ਕੀ ਨਾਮ ਤੁਹਾਡਾ?
Saint Francis school, Jandiala Guru, Samardeep.
ਕਿੰਨੇ ਪਰਸੈਂਟ ਨੰਬਰ ਆਏ ਨੇ?
Ninety one point four.
Block level ਤੇ ਕੀ ਪੋਜੀਸ਼ਨ ਤੁਹਾਡੀ?
ਫੋਰਥ.
ਜਿਹਦਾ ਮਾਣ ਸਮਾਰੋਹ ਹੋ ਰਿਹਾ, ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ। ਸ਼ੁਕਰੀਆ ਕਰਨਾ। ਸ਼ੁਕਰੀਆ।
ਅੱਜ ਕੱਲ੍ਹ ਜਿਹੜੇ ਬੱਚੇ, ਬੱਚਿਆਂ ਦੇ ਮਾਪੇ ਬੱਚਿਆਂ ਨੂੰ, ਧੀਆਂ ਨੂੰ ਕੁੱਖ ਵਿੱਚ ਕਤਲ ਕਰਾ ਰਹੇ ਨੇ, ਉਹਨਾਂ ਪ੍ਰਤੀ ਕੀ ਮੈਸੇਜ ਦੇਣਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਗਲਤ ਹੈ।
ਬਾਕੀ ਬੱਚਿਆਂ ਨੂੰ ਕੀ ਸੰਦੇਸ਼ ਤੁਹਾਡਾ, ਜਿਹੜੇ ਬੱਚੇ ਪੜ੍ਹਾਈ ਵੱਲ ਦਿਲ ਲੱਗ ਕੇ ਨਹੀਂ ਪੜ੍ਹਦੇ?
ਉਹ ਵੀ ਪੜ੍ਹ ਲਿਖ ਕੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ।
ਵਿਦਿਆਰਥੀ ਤੁਸੀਂ?
ਮੈਂ ਸਰਕਾਰੀ ਪੀ ਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਰਸਿੱਕਾ ਦੀ ਵਿਦਿਆਰਥਣ ਹਾਂ। ਮੇਰਾ ਨਾਮ ਜਪਲੀਨ ਕੌਰ ਹੈ ਅਤੇ ਮੈਂ ਸਾਇੰਸ ਗਰੁੱਪ ਵਿੱਚੋਂ ਬਾਰ੍ਹਵੀਂ ਜਮਾਤ ਵਿੱਚੋਂ ਨਾਈਨਟੀ ਸੈਵਨ ਪੁਆਇੰਟ ਫੋਰ ਅੰਕ ਪ੍ਰਾਪਤ ਕੀਤੇ ਹਨ। ਮੈਂ ਅੱਗੇ ਜਾ ਕੇ ਡਾਟਾ ਸਾਇੰਟਿਸਟ ਬਣਨਾ ਚਾਹੁੰਦੀ ਹਾਂ। ਮੇਰੇ ਇਸ ਬੁਲੰਦੀ ਦੇ ਹਾਸਲ ਕਰਨ ਵਾਸਤੇ ਮੇਰੇ ਅਧਿਆਪਕਾਂ ਦਾ ਬਹੁਤ ਵ ਵੱਡਾ ਰੋਲ ਸੀਗਾ। ਉਹਨਾਂ ਨੇ ਮੈਨੂੰ ਬਹੁਤ ਵਧੀਆ ਨੋਟਸ ਪ੍ਰੋਵਾਈਡ ਕੀਤੇ, ਜਿਹਦੇ ਨਾਲ ਮੈਂ ਮਲਟੀਪਲ ਟਾਈਮਸ ਰਿਵੀਜ਼ਨ ਕਰ ਸਕੀ ਅਤੇ ਇਸ ਵਿੱਚ ਮੇਰੇ ਪੇਰੈਂਟਸ ਦਾ ਵੀ ਬਹੁਤ ਵੱਡਾ ਸਹਿਯੋਗ ਹੈ।
ਤੁਹਾਡੇ ਕੀ ਡ੍ਰੀਮ, ਕੀ ਸੁਪਨੇ ਨੇ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਵੱਡੇ ਹੋ ਕੇ ਡਾਟਾ ਸਾਇੰਟਿਸਟ ਬਣਨਾ ਚਾਹੁੰਦੀ ਹਾਂ।
ਜਿਹੜੇ ਬੱਚੇ, ਜਿਹੜੇ ਮਾਪੇ ਬੱਚਿਆਂ ਨੂੰ, ਧੀਆਂ ਨੂੰ ਕੁੱਖਾਂ ਵਿੱਚ ਮਾਰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ? ਇੱਕ ਸਟੇਜ ਲੈਵਲ ਤੇ ਮਤਲਬ ਫਸਟ ਆਏ।
ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਧੀਆਂ ਨੂੰ ਵੀ ਮੌਕਾ ਦੇਣਾ ਚਾਹੀਦਾ ਹੈ ਪੜ੍ਹਨ ਲਈ, ਕਿਉਂਕਿ ਧੀਆਂ ਵੀ ਅੱਜ ਕੱਲ੍ਹ ਮੁੰਡਿਆਂ ਤੋਂ ਘੱਟ ਨਹੀਂ ਹਨ। ਉਹ ਵੀ ਆਪਣੇ ਮਾਪਿਆਂ ਦਾ ਨਾਂ ਇਕੁਅਲੀ ਰੋਸ਼ਨ ਕਰ ਸਕਦੀਆਂ ਹਨ।
ਪੰਜਾਬ ਸਰਕਾਰ ਨੇ ਅੱਜ ਤੀਜਾ ਸਾਲ ਆ, ਹਰੇਕ ਵਿਦਿਆਰਥੀ ਨੂੰ ਉਤਸ਼ਾਹ ਕਰਨ ਵਾਸਤੇ ਮਾਨ ਸਨਮਾਨ ਪ੍ਰੋਗਰਾਮ ਰੱਖਿਆ, ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਇਸ ਪ੍ਰਤੀ ਮੈਂ ਕਹਿਣਾ ਚਾਹੂੰਗੀ ਕਿ ਇਸ ਨਾਲ ਬੱਚਿਆਂ ਦਾ ਹੌਸਲਾ ਬਹੁਤ ਹੀ ਜ਼ਿਆਦਾ ਵੱਧਦਾ ਹੈ ਅਤੇ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ।
ਸ਼੍ਰੀ ਗੁਰੂ ਅਰਜਨ ਦੇਵ ਦੇ ਟੈਂਨਥ ਕਲਾਸ ਦੀ ਵਿਦਿਆਰਥਣ ਹਾਂ। ਮੈਂ ਬਹੁਤ ਮਾਣ ਮਹਿਸੂਸ ਕਰਨ ਦੀ ਹਾਂ ਕਿ ਮੈਂ ਆਪਣੇ ਸਕੂਲ ਦੇ ਵਿੱਚ ਬਹੁਤ ਹੀ ਵਧੀਆ ਨੰਬਰਾਂ ਤੋਂ ਪਾਸ ਹੋਈ ਹਾਂ।
ਅੱਜ ਤੁਹਾਨੂੰ ਮਾਨ ਸਨਮਾਨ ਮਿਲਿਆ, ਇਸ ਪਿੱਛੇ ਕਿਸ ਦਾ ਹੱਥ ਹੈ, ਮਤਲਬ ਕਿ ਕਿੰਨਾ ਤੁਸੀਂ ਆਪ?
ਸਾਡੀ ਮੈਨੇਜਮੈਂਟ ਦਾ ਹੱਥ ਅਤੇ ਸਾਡੇ ਜਿਹੜੇ ਅਧਿਆਪਕਾਂ ਦਾ ਹੱਥ ਹੈ ਕਿ ਉਹਨਾਂ ਨੇ ਸਾਨੂੰ ਰਾਤ ਦਿਨ ਮਿਹਨਤ ਕਰਾਈ ਆ ਅਤੇ ਅਸੀਂ ਅੱਜ ਇਸ ਮੁਕਾਮ 'ਤੇ ਪਹੁੰਚੇ ਹਾਂ।
ਬਲਾਕ ਲੈਵਲ ਤੇ ਤੁਹਾਡੀ ਕਿੰਨੀ ਪੋਜੀਸ਼ਨ ਆਈ?
ਫਸਟ ਪੋਜੀਸ਼ਨ ਆਈ ਹੈ।
ਅੱਜ ਕੱਲ੍ਹ ਬੱਚਿਆਂ ਨੂੰ, ਧੀਆਂ ਨੂੰ ਮਤਲਬ ਕੁੱਖਾਂ ਵਿੱਚ ਹੀ ਮਾਰ ਦਿੰਦੇ ਕਈ ਮਾਪੇ, ਉਹਨਾਂ ਪ੍ਰਤੀ ਕੀ ਸੰਦੇਸ਼ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਔਰਤਾਂ ਨੂੰ ਕਮਜ਼ੋਰ ਸਮਝਣ ਵਾਲੇ ਜ਼ਮਾਨੇ ਗਏ ਆ, ਹੁਣ ਉਹਨਾਂ ਨੂੰ ਆਪਣੇ ਬਰਾਬਰ ਸਮਝਣਾ ਚਾਹੀਦਾ ਵਾ, ਇਕੁਅਲ ਰਾਈਟਸ ਦੇਣੇ ਚਾਹੀਦੇ ਆ ਤਾਂ ਕਿ ਉਹ ਵੀ ਇਕੁਅਲ ਕੰਟਰੀਬਿਊਸ਼ਨ ਦੇ ਸਕਣ।
ਜਿਹੜੇ ਬੱਚੇ ਟੀਚਰਾਂ ਦੀ ਰਿਸਪੈਕਟ ਨਹੀਂ ਕਰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ?
ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਟੀਚਰਸ ਇੱਕ ਦੂਸਰੇ ਪੇਰੈਂਟਸ ਹੁੰਦੇ ਆ ਆਪਣੇ ਬਾਇਓਲੋਜੀਕਲ ਪੇਰੈਂਟਸ ਤੋਂ ਬਾਅਦ, ਸੋ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਕਿਉਂਕਿ ਉਹਨਾਂ ਤੋਂ ਬਗੈਰ ਤੁਸੀਂ ਇੰਨੇ ਅਚੀਵਮੈਂਟਸ ਹਾਸਲ ਨਹੀਂ ਕਰ ਸਕਦੇ।
ਤੁਹਾਡਾ ਡ੍ਰੀਮ ਕੀ ਹੈ, ਸੁਪਨੇ ਕੀ ਹਨ, ਵੱਡੇ ਹੋ ਕੇ ਕੀ ਬਣੋਗੇ?
ਮੇਰਾ ਡਰੀਮ ਹੈ ਕਿ ਮੈਂ U P S C clear ਕਰਾਂ।
ਸਨਮਾਨ ਸਮਾਰੋਹ ਵਿੱਚ ਆਏ ਜੇ, ਕਿਹੜੀ ਕਲਾਸ ਵਿੱਚ ਤੇ ਕਿੰਨੇ ਪਰਸੈਂਟ ਤੁਹਾਨੂੰ ਨੰਬਰ ਮਿਲੇ ਨੇ?
ਅਸ- ਮੈਂ ਪਲੱਸ ਟੂ ਕਮਰਸ ਦਾ ਸਟੂਡੈਂਟ ਹਾਂ, ਮੇਰੇ ਛਿਆਨਵੇਂ ਪੁਆਇੰਟ ਦੋ ਪਰਸੈਂਟ ਆਏ ਆ।
ਅੱਜ ਸਨਮਾਨ ਕਿਹਨਾਂ ਵੱਲੋਂ ਤੁਹਾਨੂੰ ਮਾਨ ਸਨਮਾਨ ਮਿਲਿਆ ਗਿਆ?
ਸਾਨੂੰ ਅੱਜ ਸਾਡੇ ਸ਼ਹਿਰ ਦੇ ਮੰਤਰੀ ਵੱਲੋਂ, ਮਿਨਿਸਟਰ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ।
ਕਿਹੜੇ ਸਕੂਲ ਦੇ ਵਿਦਿਆਰਥੀ ਜੇ ਤੁਸੀਂ?
ਅਸੀਂ ਮਨੋਵਾਟਿਕਾ ਪਬਲਿਕ ਸਕੂਲ ਦੇ ਸਕੂਲ।
ਅੱਜ ਤੁਹਾਨੂੰ ਮਾਨ ਸਨਮਾਨ ਮਿਲਿਆ ਵਾ, ਇਸ ਪਿੱਛੇ ਕਿਸ ਦਾ ਹੱਥ ਸਮਝਦੇ ਤੁਸੀਂ, ਕਿਹਨਾਂ ਦੀ?
ਇਹਦੇ ਵਿੱਚ ਸਾਡੇ ਸਾਡੇ ਟੀਚਰਸ ਦਾ, ਸਾਡੇ ਪੇਰੈਂਟਸ ਦਾ ਬਹੁਤ ਵ- ਬਹੁਤ ਹੱਥ ਆ। ਸਾਡੇ ਪ੍ਰਿੰਸ ਪ੍ਰਿੰਸੀਪਲ ਸਾਹਿਬ, ਪ੍ਰਿੰਸੀਪਲ ਸਰ ਦਾ ਬਹੁਤ ਵੱਡਾ ਹੱਥ ਆ।
ਜਿਹੜੇ ਵਿਦਿਆਰਥੀ, ਜਿਹੜੇ ਬੱਚੇ ਪੜ੍ਹਾਈ ਤੋਂ ਦੂਰ ਹੁੰਦੇ ਹਨ, ਉਹਨਾਂ ਨੂੰ ਕੀ ਮੈਸੇਜ, ਕੀ ਸੰਦੇਸ਼ ਦੇਣਾ?
ਕੀ ਤੁਸੀਂ ਆਪਣੀ ਜ਼ਿੰਦਗੀ 'ਚ ਸਕਸੈਸਫੁਲ ਹੋਣਾ ਵਾ, ਤੁਹਾਨੂੰ ਆਪਣੀ ਸਟੂਡੈਂਟ ਜ਼ਿੰਦਗੀ ਵਿੱਚ ਪੜ੍ਹਾਈ ਜ਼ਰੂਰ ਕਰਨੀ ਚਾਹੀਦੀ ਆ।
ਅੱਜ ਕੱਲ੍ਹ ਬੱਚੇ ਤੇ ਟੀਚਰਾਂ ਵਿੱਚ ਬੜਾ ਵਾਦ ਵਿਵਾਦ ਚੱਲਦਾ, ਬੱਚੇ ਵਿਦਿਆਰਥੀ ਅਧਿਆਪਕਾਂ ਦਾ ਮਤਲਬ ਕਿ ਕਹਿਣ ਦੇ ਵਿੱਚ ਨਹੀਂ, ਉਹਨਾਂ ਦੇ ਆਖੇ ਨਹੀਂ ਲੱਗਦੇ।
ਸ- ਸਾਨੂੰ ਆਪਣੇ ਸਾਨੂੰ ਆਪਣੇ ਟੀਚਰਸ ਦੀ ਹਮੇਸ਼ਾ ਰਿਸਪੈਕਟ ਕਰਨੀ ਚਾਹੀਦੀ ਹੈ ਅਤੇ ਉਹਨਾਂ ਦੀ ਗੱਲ ਮੰਨਣੀ ਚਾਹੀਦੀ।
ਉਸ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ?
ਉਹ ਹਮੇਸ਼ਾ ਸਾਡੇ ਲਈ ਵਧੀਆ ਗੱਲਾਂ ਹੀ ਸੋਚਦੇ ਹਨ।